ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਨਕੋਦਰ, ਜਲੰਧਰ, ਕਾਸਟ ਰਾਮਦਾਸੀਆ ਸਿੱਖ, ਉਮਰ ਵੀਹ ਪੰਜ ਉੱਨੀ ਸੌ ਚੁਰਾਨਵੇਂ, ਕੱਦ ਛੇ ਫੁੱਟ, ਪੜ੍ਹਾਈ plus two, computer course, photography, Europe, Slovenia। ਭਰਾ ਤਿੰਨ ਨੇ ਜੀ, ਦੋ ਮੈਰਿਡ ਨੇ, ਇੱਕ ਕੈਨੇਡਾ, ਇੱਕ ਕੁਵੈਤ। ਗੁਰਸਿੱਖ ਪਰਿਵਾਰ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ, ਕੱਦ ਪੰਜ ਫੁੱਟ ਛੇ ਇੰਚ ਤੱਕ ਹੋਵੇ ਤੇ ਇਹਨਾਂ ਨੂੰ ਰਾਮਦਾਸੀਆ ਸਿੱਖ ਕਾਸਟ ਵਾਲੇ ਹੀ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਨਦੀਪ ਕੁਮਾਰ, ਪਤਾ ਲਾਂਬੜਾ, ਕਲਿਆਣਪੁਰ, ਜਲੰਧਰ, ਕਾਸਟ ਛੀਂਬੇ, ਗੋਤ ਟੋਹਾਣੀ, ਉਮਰ ਚੌਦਾਂ ਗਿਆਰਾਂ ਉੱਨੀ ਸੌ ਉਣਾਨਵੇਂ, ਜਨਮ ਟਾਈਮ ਚਾਰ ਅੱਠ ਪੀਐਮ, ਜਨਮ ਸਥਾਨ ਜਲੰਧਰ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ ਪਾਸ। ਭੈਣ ਨੋ, ਭਰਾ ਇੱਕ, ਸਪੇਨ ਪੀਆਰ। ਪਿਤਾ ਐਕਸਪਾਇਰ ਨੇ ਤੇ ਮਾਤਾ ਹਾਊਸਵਾਈਫ ਤੇ ਕਰਿਆਨੇ ਦੀ ਦੁਕਾਨ ਸੰਭਾਲਦੇ ਨੇ ਤੇ ਕੰਮ ਹੈ ਜੀ ਇਹਨਾਂ ਦਾ ਵਰਕ ਪ੍ਰੋਫੈਸ਼ਨਲ ਬੁਟੀਕ, ਪੱਚੀ ਹਜ਼ਾਰ ਸੈਲਰੀ ਤੇ ਪਰਿਵਾਰ ਦੀ ਮੰਗ ਹੈ ਜੀ ਘਰੇਲੂ ਲੜਕੀ ਦੀ ਜ਼ਰੂਰਤ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਵੈਸ਼ਨੋ ਲੜਕਾ, ਪਤਾ ਤਰਨਤਾਰਨ, ਕਾਸਟ ਜੱਟ ਸਿੱਖ, ਗੋਤ ਸੰਧੂ, ਉਮਰ ਸਤਾਰਾਂ ਬਾਰਾਂ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਦਸ ਇੰਚ, ਪੜ੍ਹਾਈ ਹੋਟਲ ਮੈਨੇਜਮੈਂਟ ਲੀਡਰਸ਼ਿਪ ਲੰਡਨ, ਭਰਾ ਇੱਕ ਆਸਟ੍ਰੇਲੀਆ ਸਿਟੀਜ਼ਨ ਫੈਮਿਲੀ। ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ ਤੇ ਮਾਤਾ ਹਾਊਸਵਾਈਫ ਨੇ। ਕੰਮ ਹੈ ਜੀ ਇਹਨਾਂ ਦਾ five year work permit, working towing car, Seattle town, Washington, U S A। ਵੀਹ ਕਿੱਲੇ ਜ਼ਮੀਨ। ਪਰਿਵਾਰ ਦੀ ਮੰਗ ਏ ਕੁੜੀ U S A studying, work permit, nursing, Canada P R ਔਰ ਪੰਜਾਬ ਟੂ ਨਰਸਿੰਗ ਔਰ ਆਈਲੈਟਸ ਕੀਤੀ ਹੋਵੇ, ਕੱਦ ਪੰਜ ਫੁੱਟ ਚਾਰ ਇੰਚ ਤੋਂ ਪੰਜ ਫੁੱਟ ਪੰਜ ਇੰਚ ਤੱਕ ਹੋਵੇ ਤੇ ਖਾਨਦਾਨੀ ਪਰਿਵਾਰ ਤੋਂ ਹੋਵੇ, ਲੜਕੀ ਦੇ ਕੋਲ ਯੂ ਐਸ ਏ ਦਾ ਵੀਜ਼ਾ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਨਮੋਲ ਸਿੰਘ, ਅੰਮ੍ਰਿਤਧਾਰੀ, ਪਤਾ living in Brampton, Ontario, caste Sikh Ravidassia, ਗੋਤ ਗਿੱਲ ਮੌਲੀਏ, ਉਮਰ ਅਠਾਰਾਂ ਦਸ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਡਿਪਲੋਮਾ ਇਨ ਇੰਜੀਨੀਅਰਿੰਗ, Matrix College of Management and Technology। ਭੈਣ ਭਰਾ ਤਿੰਨ ਨੇ ਜੀ, ਪਿਤਾ ਹੋਮ ਮੇਕਰ ਤੇ ਮਾਤਾ ਐਕਸਪਾਇਰ ਨੇ। ਮਿਡਲ ਕਲਾਸ ਫੈਮਿਲੀ। ਕੰਮਕਾਰ ਏ ਜੀ ਕੈਨੇਡਾ ਪੀਆਰ ਏ। ਲੜਕਾ ਟਰੱਕ ਡਰਾਈਵਰ ਦੀ ਜੌਬ ਤੇ ਆਮਦਨ ਯੂ ਐਸ ਡੀ ਸੱਠ ਕੇ ਟੂ ਅੱਸੀ ਕੇ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸਿਆਣੀ ਹੋਵੇ, ਸਿੱਖੀ ਵਿਚਾਰਾਂ ਵਾਲੀ, ਅੰਮ੍ਰਿਤ ਛਕਣ ਲਈ ਤਿਆਰ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕਾ, ਪਤਾ ਏਰੀਆ ਪਟਿਆਲਾ, ਕਾਸਟ ਕੰਬੋਜ, ਗੋਤ ਥਿੰਦ, ਉਮਰ ਉਨੱਤੀ ਸਾਲ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ BTech from Delhi, software engineering in Gurgaon। ਭਰਾ ਇੱਕ ਏ ਕੈਨੇਡਾ ਪੀਆਰ ਏ ਤੇ ਕੰਮ ਏ ਜੀ ਇਹਨਾਂ ਦਾ। ਲੜਕਾ ਕੈਨੇਡਾ ਦੇ ਵਿੱਚ ਪੀਆਰ ਏ, ਵਧੀਆ ਆਮਦਨ, ਵਧੀਆ ਘਰ ਪਰਿਵਾਰ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਪਟਿਆਲਾ ਏਰੀਆ ਦੀ ਹੋਵੇ, ਸੋਹਣੀ ਸੁਨੱਖੀ, ਪੜ੍ਹੀ ਲਿਖੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਿਤਾ ਕੇਵਲ ਸਿੰਘ, ਜਨਮ ਤਰੀਕ ਸੱਤ ਛੇ ਉੱਨੀ ਸੌ ਅਠਾਨਵੇਂ, ਕਾਸਟ ਨਾਈ ਸਿੱਖ, ਗੋਤ ਚੋਲੀ ਬਨਵੇਰੂ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ plus two, I T I course, auto electrician ਤੇ ਕੰਮ ਏ ਜੀ ਇਹਨਾਂ ਦਾ ਆਟੋ ਇਲੈਕਟ੍ਰੀਸ਼ੀਅਨ ਵਰਕਸ਼ਾਪ ਮਾਲਕ ਤੇ ਪਰਿਵਾਰ ਦੀ ਮੰਗ ਏ ਕੁੜੀ ਨੇ ਪਲੱਸ ਟੂ ਕੀਤੀ ਹੋਵੇ, ਸੋਹਣੀ ਸੁਨੱਖੀ ਤੇ ਵਧੀਆ ਪਰਿਵਾਰ ਤੋਂ ਹੋਵੇ। ਪਤਾ ਪਿੰਡ ਗਿੱਲ, ਲੁਧਿਆਣਾ, ਪੰਜਾਬ ਤੋਂ ਇਹ ਬਿਲੋਂਗ ਕਰਦੇ ਆ। ਪੰਜਾਹ ਕਿਲੋਮੀਟਰ ਏਰੀਏ ਦੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਗਸੀਰ ਸਿੰਘ, ਪਿਤਾ ਰੂਪ ਸਿੰਘ, ਪਤਾ ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਕਾਸਟ ਨਾਈ ਸਿੱਖ, ਗੋਤ ਸੱਧਰ, ਉਮਰ ਚੌਦਾਂ ਬਾਰਾਂ ਉੱਨੀ ਸੌ ਅਠਾਸੀ, ਭੈਣਾਂ ਦੋ ਨੇ, ਮੈਰਿਡ ਨੇ। ਕੰਮ ਏ ਜੀ ਮੁੰਡਾ ਆਰਮੀ ਦੇ ਵਿੱਚ ਜੌਬ ਕਰਦਾ ਏ, ਹੌਲਦਾਰ ਤੋਂ ਸੂਬੇਦਾਰ ਬਣਨ ਵਾਲਾ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ, ਬੀਐਡ ਕੀਤੀ ਹੋਵੇ, ਨਾਈ ਸਿੱਖ ਕਾਸਟ ਤੋਂ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ, ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਵਦੀਪ ਸਿੰਘ, ਕਾਸਟ ਸਿੱਖ ਫੈਮਿਲੀ, ਉਮਰ ਤੇਈ ਅੱਠ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਪਲੱਸ ਟੂ ਪਾਸ, ਭਰਾ ਇੱਕ ਅਨਮੈਰਿਡ, ਭੈਣਾਂ ਤੇ ਦੋ ਨੇ, ਮੈਰਿਡ ਨੇ। ਪਿਤਾ ਕਰਮਜੀਤ ਸਿੰਘ ਸ਼ਾਪਕੀਪਰ, ਮਾਤਾ ਕਮਲਜੀਤ ਕੌਰ ਹਾਊਸਵਾਈਫ ਤੇ ਕੰਮ ਏ ਜੀ ਇਹਨਾਂ ਦਾ ਫੋਰਮੈਨ ਪ੍ਰਿੰਟਿੰਗ ਪ੍ਰੈਸ ਦਾ ਕੰਮ ਏ, ਸੈਲਰੀ ਵੀਹ ਹਜ਼ਾਰ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਪ੍ਰੀਤ ਸਿੰਘ ਢਿੱਲੋਂ, ਪਤਾ ਜ਼ਿਲ੍ਹਾ ਸੰਗਰੂਰ, ਉਮਰ ਤਿੰਨ ਦੋ ਉੱਨੀ ਸੌ ਚੁਰਾਨਵੇਂ, ਕੱਦ ਪੰਜ ਪੰਜ, ਪੜ੍ਹਾਈ ਬੀਕਾਮ, ਭਰਾ ਇੱਕ ਮੈਰਿਡ ਇੰਡੀਆ ਤੇ ਕੰਮ ਹੈ ਜੀ ਇਹਨਾਂ ਦਾ ਲੜਕਾ ਇੰਗਲੈਂਡ ਦੇ ਵਿੱਚ ਵਰਕ ਪਰਮਿਟ ਤੇ ਹੈ। ਕੰਪਨੀ ਵਰਕ ਸਕਿਲਡ ਵਰਕਰ ਤੇ ਜ਼ਮੀਨ ਦੋ ਕਿੱਲੇ। ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਤਿੰਦਰਪਾਲ ਸਿੰਘ ਮੰਗਲੀਕ, ਪਤਾ ਲੁਧਿਆਣਾ, ਕਾਸਟ ਸਿੱਖ ਖੱਤਰੀ, ਗੋਤ ਸੇਠੀ, ਉਮਰ ਇੱਕ ਤਿੰਨ ਉੱਨੀ ਸੌ ਪਚਾਨਵੇਂ, ਕੱਦ ਪੰਜ ਛੇ, ਜਨਮ ਟਾਈਮ ਤਿੰਨ ਪਚਵੰਜਾ ਪੀਐਮ, ਪੜ੍ਹਾਈ ਡਿਪਲੋਮਾ ਇਲੈਕਟ੍ਰੋਨਿਕ ਇੰਜੀਨੀਅਰਿੰਗ ਤੇ ਕੰਮ ਹੈ ਜੀ ਇਹਨਾਂ ਦਾ ਐਲਈਡੀ ਵਾਲ ਇਵੈਂਟਸ ਤੇ ਮਾਤਾ ਹਾਊਸਵਾਈਫ ਨੇ, ਪਿਤਾ ਰਿਟਾਇਰ ਪੰਜਾਬ ਪੁਲਿਸ, ਭੈਣਾਂ ਦੋ ਨੇ, ਮੈਰਿਡ ਨੇ। ਨਾਮ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਵੇ, ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।